ਸਾਰਾ ਪੰਜਾਬ ਕ੍ਰਿਸਚੀਅਨ ਹੋ ਚੱਲਿਆ ਹੈ ਤੁਸੀਂ ਨਗਰ ਕੀਰਤਨ ਕੱਢੋ ਆਈਸਕ੍ਰੀਮਾਂ ਲੈ ਕੇ ਸੰਤਲੇ ਲੈ ਕੇ ਕੇਲੇ ਲੈ ਕੇ ਅੱਜ ਤੁਹਾਡੇ ਪੰਜਾਬ ਦੇ ਪਿੰਡਾਂ 'ਚ ਜਲੂਸ ਨਿਕਲਦਾ ਹੈ ਈਸਾਈਆਂ ਦਾ ਕਰਾਸ ਲੈ ਕੇ ਕੀ ਕੀਤਾ ਉਹਨਾਂ ਨੇ ਕਾਪੀਆਂ ਵੰਡੀਆਂ ਉਹਨਾਂ ਨੇ ਕਿਤਾਬਾਂ ਵੰਡੀਆਂ ਉਹਨਾਂ ਨੇ ਪੈਨਸਲਾਂ ਸਰੇਟੀਆਂ ਉਹਨਾਂ ਨੇ ਬੱਚਿਆਂ ਨੂੰ ਵਰਦੀਆਂ ਵੰਡੀਆਂ ਲਾਓ ਲੰਗਰ ਪਰ ਅੱਜ ਸਮੇਂ ਦਾ ਲੰਗਰ ਇਹ ਕਹਿੰਦਾ ਕਿ ਲੰਗਰ ਐਜੂਕੇਸ਼ਨ ਦਾ ਲਾਓ ਮੈਂ ਤੇ ਹੈਰਾਨ ਹੈ ਜਿਹੜਾ ਗੁਰਦੁਆਰੇ ਆਉਂਦਾ ਹੈ ਸਮੋਸੇ ਲੈ ਕੇ ਬਰੈਡ ਪਕੌੜੇ ਲੈ ਕੇ ਪਤਾ ਹੀ ਗੁਰਦੁਆਰੇ ਕੌਣ ਆਉਂਦਾ ਹੈ ਗੁਰੂ ਨਾਨਕ ਦੇ ਬੱਚੇ ਆਉਂਦੇ ਨੇ ਇਹ ਬ੍ਰੈਡ ਪਕੌੜੇ 6 ਮਹੀਨੇ ਆਪਣੇ ਬੱਚਿਆਂ ਨੂੰ ਖਵਾਓ ਖਾ ਫਿਰ ਪਤਾ ਕਰਿਓ ਕਸਟਰੋਲ ਦਾ ਕੀ ਹਾਲ ਹੈ ਫਿਰ ਪਤਾ ਕਰਿਓ ਵੀ ਬਲੌਕੇਜ ਕਿੰਨੀ ਕੁ ਹੋਈ ਹੈ ਫਿਰ ਪਤਾ ਕਰਿਓ ਵੀ ਲੀਵਰ ਫੈਟੀ ਹੋਇਆ ਕਿ ਨਹੀਂ ਹੋਇਆ ਹੱਦੂ ਕੀ ਹੈ ਮਤਲ ਅਕਲ ਦਾ ਖਾਤਾ ਹੀ ਬੰਦ ਹੋ ਗਿਆ ਸਾਰੀ ਦੁਨੀਆ ਕਹਿੰਦੀ ਸਿੰਪਲ ਖਾਣਾ ਚਾਹੀਦਾ ਪੋਸ਼ਟਿਕ ਭੋਜਨ ਖਾਣਾ ਚਾਹੀਦਾ ਅਸੀਂ ਬਰੈਡ ਪਕੌੜਿਆਂ ਤੋਂ ਕਾ ਤੁਰੇ ਹੀ ਨਹੀਂ ਅਜੇ ਤੱਕ ਕਿ ਦੇਖੋ ਹਸਪਤਲ ਵਾਲਿਆਂ ਨਾਲ ਸਮਝੌਤਾ ਤੇ ਨਹੀਂ ਹੋ ਗਿਆ ਤੁਹਾਡਾ ਕਿ ਸਾਰੇ ਪੇਸ਼ੈਂਟ ਗੁਰਦੁਆਰਿਆਂ ਵਿੱਚ 흘ਾਂ ਗਿਆ ਸੀ ਡਾਕਟਰ ਤਰੇਨ ਨੂੰ ਪੁੱਛ ਲਓ ਉਹ ਕਹਿੰਦਾ ਜੇ ਪੰਜਾਬ ਦੇ ਲੋਕਾਂ ਨੇ ਪਰੌਠੇ ਨਾ ਛੱਡੇ ਕਹਿੰਦਾ ਮੈਂ ਲਿਖ ਕੇ ਦਿਨਾ ਇਨਾਂ ਦੀ 45 ਸਾਲ ਵਿੱਚ ਬਾਈਪਾਸ ਹੋਇਆ ਕਰੇਗੀ ਜਦੋਂ ਤੁਹਾਡੇ ਬਜ਼ੁਰਗ ਹੱਲ ਬਾਉਂਦੇ ਸੀ ਕਿੱਲਾ-ਕਿੱਲਾ ਜ਼ਮੀਨ ਦਾ ਬਾਉਂਦੇ ਸੀ ਤੇ ਪਰੌਤੇ ਨਹੀਂ ਸੀ ਖਾਂਦੇ ਆਹ ਰੋਟੀ ਤੇ ਮੱਖਣ ਰੱਖ ਕੇ ਖਾਦੇ ਸੀ ਫਰਾਈ ਕਰਕੇ ਨਹੀਂ ਸੀ ਖਾਂਦੇ ਰੋਸਟ ਕਰਕੇ ਨਹੀਂ ਸੀ ਖਾਂਦੇ ਕੋਈ ਇੱਕ ਅਕਲ ਦੀ ਗੱਲ ਤੁਸੀਂ ਕਿਸੇ ਸਿੱਖ ਤੋਂ ਸੁਣੀ ਹੋਵੇ ਤੇ ਮੈਨੂੰ ਦੱਸ ਦੇਣਾ ਹਾਂ ਹੁਣ ਤੁਸੀਂ ਸੁਣੋ ਇਹਨਾਂ ਦੇ ਘਰ ਜਾਓ ਇਸ ਵੇਰੇ ਉੱਠ ਕੇ ਫਰੂਟ ਖਾਂਦੇ ਨੇ ਬੱਚਿਆਂ ਨੂੰ ਐਜੂਕੇਸ਼ਨ ਦਿੰਦੇ ਨੇ ਬੱਚਿਆਂ ਨੂੰ ਪੂਲ ਵਿੱਚ ਘਲਦੇ ਨੇ ਬੱਚਿਆਂ ਨੂੰ ਜਿਮ ਕਰਦੇ ਨੇ ਬੱਚਿਆਂ ਨੂੰ ਚੰਗੀ ਨੌਕਰੀ ਤੇ ਲਾਉਂਦੇ ਨੇ ਜਦੋਂ ਬਾਬੇ ਨਾਨਕ ਦੇ ਬੱਚਿਆਂ ਦੀ ਵਾਰੀ ਆਉਂਦੀ ਹੈ ਉਦੋਂ ਸਾਡੇ ਕੋਲੇ ਫੀਸਾਂ ਜੋਗੇ ਵੀ ਪੈਸੇ ਨਹੀਂ ਹੈਗੇ ਅੱਜ ਗਰੀਬ ਸਿੱਖ ਆਪਣਾ ਧਰਮ ਪਰਵਰਤਨ ਕਰ ਰਿਹਾ ਹੈ। ਬੜੀ ਜੋ ਰਾਜ ਕਰੇਗਾ ਖਾਲਸਾ ਹੋਰ ਬੜਉ ਉੱਚੀ। ਇਹਦੇ ਨਾਲ ਤੁਹਾਡਾ ਬੀਪੀ ਦੇ ਵੱਧ ਸਕਦਾ ਹੈ ਕਿ ਰਾਜ ਨਹੀਂ ਜੇ ਪੈਦਾ ਹੋਣਾ। ਬਲੱਡ ਪ੍ਰੈਸ਼ਰ ਆਈ ਹੋ ਜਾਏਗਾ। ਕਰੋ ਜਿੰਨਾ ਮਰਜ਼ੀ ਕਰੀ ਜਾਓ। ਰਾਜ ਕਰਨ ਵਾਲੇ ਖਾਲਸੇ ਕਿਥੇ ਨੇ ਉਹ ਖਾਲਸੇ ਤਿਆਰ ਕਰੋ। ਅੱਜ ਤੱਕ ਦੁਨੀਆ ਨੂੰ ਸੁਨੇਹਾ ਚਲਾ ਜਾਣਾ ਚਾਹੀਦਾ ਸੀ ਕਿ ਜਿਹੜਾ ਜਪਜੀ ਸਾਹਿਬ ਯਾਦ ਕਰੇਗਾ ਜਿਹੜਾ ਨਿਤਨੇਮ ਸੁਣਾਏਗਾ ਅਸੀਂ ਉਸ ਬੱਚੇ ਦੀ ਫੀਸ ਫਰੀ ਕਰਾਂਗੇ ਸਕੂਲ ਦੀ ਐਜੂਕੇਸ਼ਨ ਦਾ ਲੰਗਰ ਲਾਓ ਉਸ ਤੋਂ ਪਹਿਲਾਂ ਆਪ ਐਜੂਕੇਟ ਹੋ ਜਿਨੇ ਕੱਕਾ ਕਬੂਤਰ ਪੜਿਆ ਅਸੀਂ ਉਹਨੂੰ ਪੜਿਆ ਲਿਖਿਆ ਸਮਝ ਲਿਆ ਜਿਨੇ ਇਹ ਐਪਲ ਪੜਿਆ ਉਹਨੂੰ ਪੜਿਆ ਲਿਖਿਆ ਸਮਝ ਲਿਆ ਤੇ ਜਿਨੇ ਊੜਾ ਓੰਕਾਰ ਪੜਿਆ ਅਸੀਂ ਉਹਨੂੰ ਭਾਈ ਸਮਝ ਲਿਆ। ਇਹ ਤੇ ਗੁਰੂ ਦੀ ਕਰਾਮਾਤ ਹੋਈ ਹੈ ਕਿ ਮੇਰੀ ਸ਼੍ਰੇਣੀ ਦੇ ਲੋਕਾਂ ਦੇ ਵਿਆਹ ਹੋਣੇ ਸ਼ੁਰੂ ਹੋਏ ਨੇ। ਕੌਣ ਵਿਆਹ ਕਰਦਾ ਸੀ? ਮੇਰਾ ਆਪਣਾ ਵਿਆਹ ਇਸ ਕਰਕੇ ਨਹੀਂ ਹੋਇਆ ਕਿ ਮੈਂ ਭਾਈ ਸੀ। ਇਸ ਕਰਕੇ ਹੋਇਆ ਵੀ ਮੇਰੇ ਪਿਓ ਦੀ ਜ਼ਮੀਨ ਵਾਵਾ ਸੀ। ਤੇ 10 ਕਿੱਲੇ ਮੈਨੂੰ ਆਉਂਦੇ ਸੀ ਉਹਨਾਂ ਕਿਹਾ ਕਰੋ ਭਾਈ। 10 ਕਿਲੇ ਜ਼ਮੀਨ ਆਉਂਦੀ ਏ ਮੁੰਡੇ ਨੂੰ ਕੌਣ ਦਿੰਦਾ ਸੀ ਭਾਈਆਂ ਨੂੰ ਧੀ ਕੌਣ ਦਿੰਦਾ ਸੀ ਭਾਈ ਕੌਣ ਹੈ ਤੁਸੀਂ ਜੰਮੋ ਤੇ ਤੁਹਾਨੂੰ ਨਾਮ ਦੀ ਗੁਰਤੀ ਦਿੰਦਾ ਹੈ ਉਪਾਈ ਹੈ ਤੁਸੀਂ ਗੁਰਦੁਆਰੇ ਆਓ ਤੇ ਤੁਹਾਡਾ ਨਾਂ ਰੱਖਦਾ ਹੈ ਤੁਸੀਂ ਬਿਮਾਰ ਹੋ ਜਾਓ ਤੇ ਤੁਹਾਡੀ ਤੰਦਰੁਸਤੀ ਦੀ ਅਰਦਾਸ ਕਰਦਾ ਹੈ ਤੁਹਾਡੇ ਪੇਪਰ ਹੋਣ ਤੇ ਤੁਹਾਡੀ ਅਰਦਾਸ ਕਰਦਾ ਤੁਹਾਡੀ ਮੰਗਣੀ ਦੀ ਅਰਦਾਸ ਤੁਹਾਡੇ ਵਿਆਹ ਦੀ ਅਰਦਾਸ ਇੱਥੋਂ ਤੱਕ ਵੀ ਜੇ ਕੋਈ ਮਰ ਜਾਵੇ ਨਾ ਉਹਦੇ ਨਰਕਾ ਸੁਰਗਾਂ ਦੀ ਅਰਦਾਸ ਵੀ ਭਾਈ ਕਰਦਾ ਪਰ ਹੈ ਨਖੇਦਾ ਉਹ ਅਰਦਾਸ ਕਰੇ ਤੇ ਤੁਸੀਂ ਗੱਡੀ ਲੈ ਲਓ ਉਹ ਅਰਦਾਸ ਕਰੇ ਤੁਸੀਂ ਕੋਠੀ ਬਣਾ ਲਓ ਉਹ ਅਰਦਾਸ ਕਰੇ ਤੁਹਾਡਾ ਮੁੰਡਾ ਅਮਰੀਕਾ ਚਲਾ ਜਾਏ ਪਰ ਜੇ ਕਿਤੇ ਉਹ ਸਕੂਟਰ ਲੈ ਲਏ ਸੱਪ ਲੇਟਦਾ ਸੱਪ ਕੱਲੇ ਕੱਲੇ ਪ੍ਰੇਮੀ ਦੇ ਢਿੱਡ ਦੇ ਵਿੱਚ ਸੱਪ ਜੇ ਵੜਦਾ ਹੈ ਭਾਈ ਨੇ ਸਕੂਟਰ ਲੈ ਲਿਆ ਐ ਇੰਨੀ ਅਮਦਨ ਇਹਨੂੰ ਨਹੀਂ ਇਹਨੂੰ ਸਾਈਕਲ ਲੈ ਕੇ ਦਿਓ ਤੇ ਚੇਨ ਕਵਰ ਨਾ ਹੋਵੇ ਸੌਖਾ ਹੋ ਸਾਰਾ ਪੰਜਾਬਾ ਇਹਦਾ ਫਟਿਆ ਹੋਣਾ ਚਾਹੀਦਾ ਹੈ ਸਾਡੇ ਬਾਬਾ ਜੀ ਬਹੁਤ ਅੱਛੇ ਨੇ ਇਸ ਕੌਮ ਦਾ ਕੁਝ ਨਹੀਂ ਹੋ ਸਕਦਾ ਗੁਰਦੁਆਰੇ ਆਉਨੇ ਹੋਣਾ ਕੀਰਤਨ ਸੁਣਿਆ ਕਰੋ ਕਥਾ ਸੁਣਿਆ ਕਰੋ ਸਭ ਤੋਂ ਪ੍ਰਾਈਮ ਟਾਈਮ ਹੈ ਆ ਜਿਹੜਾ ਟਾਈਮ ਹੈ ਜਦੋਂ ਗੁਰੂ ਨੇ ਬੋਲਣਾ ਹੈ ਤਾਂ ਸਿੱਖ ਨੇ ਸੁਣਨਾ ਹੈ